ਜੀ ਕੁਝ ਵੀ ਨਹੀਂ ਠੀਕ ਠੀਕ ਚੰਗੇ ਬੜੇ ਬੈਠੇ ਇਹਨਾਂ ਕੋਲ ਗੱਲਾਂ ਕਰਦੇ ਚੰਗੇ ਬੜੇ ਆਇਆ ਮੈਨੂੰ ਕਹਿੰਦਾ ਐਨੂੰ ਸਿੱਖ ਮੈਨੂੰ ਨਾ ਦਾਖਲ ਕਰਾ ਦੇ ਲੱਤਾ ਮਾਮਾ ਬਹੁਤ ਦੁਖਦਿਆ ਘਰੇ ਗੁਲੂ ਗੋਸ਼ ਲਵਾਉਂਦੇ ਨੇ ਤਿੰਨ ਦਿਨ ਮੈਂ ਕਿਹਾ ਚਲਦੇ ਨੂੰ ਫਰਕ ਨਹੀਂ ਪੈਂਦਾ ਮੈਂ ਕਿਹਾ ਚਲਦੇ ਨੂੰ ਦਾਖਲ ਕਰਾਦਾ ਇੱਕ ਵੈਗ ਲੱਗਿਆ ਸੀ ਹੋਰ ਵੱਧ ਨਹੀਂ ਪੀਤੀ ਸੀ ਵੀ ਅਸੀਂ ਕਹੀਏ ਜਾਦੇ ਪੀਤੀ ਨਾ ਧੋ ਕੇ ਆਇਆ ਇਹਨਾਂ ਨੂੰ ਆ ਕੇ ਮੈਂ ਦੱਸਿਆ ਮੈਂ ਕਿਹਾ ਇਹਨੂੰ ਇਦਾਂ ਇਦਾਂ ਹੁੰਦਾ ਲੱਤਾ ਬਾਵਾ ਬਹੁਤ ਦੁਖਦਿਆ ਗੁੱਸਾ ਉਹ ਝੜਦਾ ਕਹਿੰਦੇ ਕਿ ਅਸੀਂ ਜੀ ਕਹਿੰਦੇ ਅਸੀਂ ਹੈਂਡਲ ਕਰ ਲਾਂਗੇ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਦੋਂ ਗਲੂਕੋਜ਼ ਲਾਣ ਆਏ ਨਾ ਜਦੋਂ ਟੈਸਟ ਕਰਨਾ ਹੈ ਡਾਕਟਰ ਆਇਆ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੇ ਟੀਕਾ ਲਾਇਆ ਅਸੀਂ 15-20 ਮਿੰਟ ਬੈਠੀਆਂ ਰਹੀਆਂ ਕੋਲੀ ਬੈਠੀਆਂ ਘਰਾੜੇ ਮਾਰਦਾ ਰਸ ਹੋ ਗਿਆ ਇੱਕੋ ਦਾ ਮੇਰਾ ਹੱਥ ਨੀਲਾ ਫਿਰਦਾ ਦਾ ਹੱਥ ਲਮਕਦਾ ਮੈਂ ਕਿਹਾ ਉੱਪਰ ਰੱਖ ਜਾਨੂ ਹੱਥ ਦੇਖਿਆ ਤਾਂ ਨੀਲਾ ਫਿਰ ਗਿਆ ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਹੈ ਨੀ ਅਜੀਬ ਜਾ ਸਕਦੇ ਆ ਬ੍ਰਦਰ ਸਰ ਜੀ ਪੰਕਜ ਸ਼ਰਮਾ ਠੀਕ ਆ ਜੀ ਇਹਨਾਂ ਨੂੰ ਸਰ ਅਸੀਂ ਟਰੀਟਮੈਂਟ ਲੈਸ ਕਰਕੇ ਲੈ ਕੇ ਚੱਲੇ ਦਾਰੂ ਛੱਡ ਦੋਗੇ ਜੇ ਕਿਦਾਂ ਵੀ ਹੈ ਠੀਕ ਆ ਜੀ ਇਹ ਕਹਿੰਦੇ ਕੋਈ ਨਹੀਂ ਸੰਭਾਲ ਲੈ ਮੈਂ ਹੈਂਡਲ ਕਰ ਲਵਾਂਗੇ ਠੀਕ ਆ ਜੀ ਜਦ ਇਹਨਾਂ ਨੂੰ ਪਤਾ ਆਏ ਉਸ ਬੰਦੇ ਨੇ ਡਰਿੰਕ ਕੀਤੀ ਉਹ ਬ੍ਰਦਰ ਮੈਨੇ ਡਰਿੰਕ ਕੀਤੀ ਉਹ ਠੀਕ ਆ ਜੀ ਫੇ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ ਉਹ ਇੰਜੈਕਸ਼ਨ ਲਗਾਇਆ ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲੇ ਹੀ ਥੋੜੇ ਚਿਰ ਬਾਅਦ 5-10 ਮਿੰਟ ਬਾਅਦ ਨੀਲਾ ਫਿਰ ਗਿਆ ਉਸ ਤੋਂ ਬਾਅਦ ਪੂਰਾ ਹੋ ਗਿਆ ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ ਸਾਨੂੰ ਇਹਨੇ ਅੰਦਰ ਨਹੀਂ ਬੜਨ ਦਿੱਤਾ ਫੇ 20 25 ਮਿੰਟਾਂ ਬਾਅਦ ਦੋ ਮੁਲਾਜ਼ਮ ਆਏ ਆ ਪੁਲਿਸ ਮੁਲਾਜ਼ਮ ਆਏ ਆ ਦੋ ਜਿਸ ਵੇਲੇ ਪੁਲਿਸ ਮੁਲਾਜ਼ਮ ਆਏ ਮੇਰਾ ਮੱਥਾ ਖਰਾਬ ਹੋਇਆ ਮੈਂ ਪੇ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਆ ਜੀ ਤੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ ਸਾਾਨੂੰ ਨਹੀਂ ਬੜਨ ਦਿੰਦਾ ਡਾਕਟਰ ਅੰਦਰ ਨਹੀਂ ਬੜਨ ਦਿੰਦਾ ਸਾਡਾ ਇਹਨੇ ਮੇਰਾ ਭਰਾ ਨਿਕਾ ਵੀ ਕੀ ਉਮਰ ਸੀ ਜਿਹੜੇ 30 ਸਾਲ ਦੀ ਉਮਰ ਦਾ ਨਿਕਾ ਜਿਹੜਾ ਉਹਦਾ ਬੱਚਾ ਆ 2 ਸਾਲ 3 ਸਾਲ ਦਾ ਬੱਚਾ ਛੋਟਾ ਜਿਹਾ ਆਇਆ ਇਹਨਾਂ ਨੇ ਮੇਰੇ ਭਰਾ ਨੂੰ ਮੇਰੇ ਬਿਰਦਰ ਨੂੰ ਖਤਮ ਕਰ ਦਿੱਤਾ ਮੈਂ ਇਹਨਾਂ ਤੋਂ ਇਨਸਾਫ ਮੰਗਦਾ ਬਸ ਮੈਂ ਇਨਸਾਫ ਲੈਣਾ ਚਾਹੁੰਦਾ ਇਹਨਾਂ ਤੋਂ ਬਸ ਮੇਰੀ ਇੱਕੋ ਹੀ ਮੰਗ ਆ ਜੀ ਨਾਲੇ ਕੋਈ ਡਾਕਟਰ ਹੋ ਪਾਜੀ ਮੇਰਾ ਨਾਮ ਰਵੀ ਆ ਲੁਧਿਆਣੇ ਰਹਿਣਾ ਆ ਮੇਰਾ ਸਾਡੂ ਸੀਗਾ ਇਹ ਡ੍ਰਿੰਕ ਕਰਦਾ ਹੁੰਦਾ ਸੀ ਜਿਆ ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਮੈਨੂੰ ਕੋਈ ਥੋੜੀ ਬਹੁਤ ਥਕਾਵਟ ਹੁੰਦੀ ਸੀ ਅੱਜ ਜਾਨੇ ਸਵੇਰੇ ਕਿਤੇ ਡ੍ਰਿੰਕ ਕੀਤੀ ਆ ਇੱਕ ਪੈਗ ਲਾਇਆ ਘਰ ਦੇ ਨੂੰ ਗਿਆ ਵੀ ਮੇਰੀ ਲੱਤਾਂ ਬਾਹ ਬਹੁਤ ਦੁਖਦੀਆਂ ਨੇ ਇਹ ਹਸਪੀਟਲ ਲੈ ਕੇ ਆਇਆ ਡਾਕਟਰ ਨੂੰ ਸਾਰੀ ਗੱਲ ਦੱਸੀ ਜੀ ਵੀ ਉਹਦੀ ਡ੍ਰਿੰਕ ਕੀਤੀ ਹੋਈ ਆ ਇੱਕ ਪੈਗ ਡਾਕਟਰ ਕਹਿੰਦਾ ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜੈਕਸ਼ਨ ਲਾਇਆ ਕਿਹੜਾ ਨਹੀਂ 15 20 ਮਿੰਟਾਂ ਮਗਰੋਂ ਕੁੜੀ ਦਾ ਫੋਨ ਆ ਗਿਆ ਕਹਿੰਦੀ ਉਹ ਨੀਲਾ ਪੈ ਗਿਆ ਸਾਰਾ ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ ਉਹਦੀ ਡੈੱਡ ਬੋਡੀ ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ ਇਹ ਸਰੀਰ ਠੰਡਾ ਪਿਆ ਬਿਲਕੁਲ ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ ਮੂੰਹ ਨੀਲਾ ਪੈ ਰਿਹਾ ਉਹਦਾ ਡਾਕਟਰ ਕਹਿੰਦਾ ਜੋ ਕਰਨਾ ਕਰ ਲਓ ਕਹਿੰਦਾ ਅਸੀਂ ਤਾਂ ਟ੍ਰੀਟਮੈਂਟ ਕੀਤਾ ਸੀ ਸਾਨੂੰ ਕੀ ਪਤਾ ਇਹ ਹੋਣਾ ਆ ਦੱਸੋ ਮੰਗ ਇਹ ਕਹਿੰਦੇ ਆ ਡਾਕਟਰ ਦੇ ਬਣਦੀ ਕਾਰਵਾਈ ਹੋਵੇ ਪਤਾ ਤਾਂ ਲੱਗੇ ਵੀ ਹੁਣੇ ਕੀਤਾ ਕੀ ਇੰਜੈਕਸ਼ਨ ਕਿਹੜਾ ਲਾਇਆ ਵੀ ਜਿਸ ਦਿਨ ਮੁੰਡਾ ਹੀ ਨੀਲਾ ਪ 30 ਗਤੀ ਸਾਲ ਦੀ ਉਮਰ ਦਾ ਜਵਾਨ ਦੋ ਸਾਨੂੰ ਰਿਪੋਰਟ ਮੈਂ ਪਹਿਲ ਦੇ ਧਾਰਤੀ ਜੀ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਇਲਾਜ ਸ਼ੁਰੂ ਹੋ ਗਿਆ ਟੈਸਟ ਹੋਣੇ ਚੱਲ ਗਏ ਮੇਨ ਟਾਈਮ ਹੀ ਰਿਪੋਰਟਾਂ ਆਈਆਂ ਨਹੀਂ ਸੀਗੀਆਂ ਪੇਸ਼ੈਂਟ ਜਿਹੜਾ ਸੀਗਾ ਉਹਦੇ ਟੈਂਡੈਂਸ ਜਿਹੜੇ ਸੀਗੇ ਉਹਨਾਂ ਨੇ ਐਮਰਜੈਂਸੀ 'ਚ ਰੋਲ ਆਫ ਪਾਤਾ ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ 'ਚ ਛਾਗ ਆ ਰਹੀ ਸੀ ਇਹ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਕ੍ਰਸ਼ਣੋ ਦੀ ਡੈਥ ਹੋ ਗਈ ਜਦੋਂ ਇਹ ਤਾਂ ਟਿਕੀ ਦੇ ਦਾ ਸਵਾਲ ਹੈ ਦੇਖੋ ਜੀ ਕੋਈ ਵੀ ਦਵਾਈ ਜਿਹੜੀ ਹੈ ਉਹ ਡਰਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ ਮੈਂ ਮੈਡੀਸਟਨ ਦਾ ਡਾਕਟਰ ਹਾਂ ਮੇਰੇ ਸਾਹਮਣੋਂ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਜਿਦ ਨੀਲਾ ਪਵੇ ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮਡੀ ਮੈਡੀਸਟਨ ਹੈ ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ ਇਹ ਸਾਨੂੰ ਪਤਾ ਲੱਗਾ ਸੀ ਕਿ ਕੋਈ ਪੰਕਜ ਨਾਮ ਦਾ ਵਿਅਕਤੀ ਆ ਗੜ੍ਹ ਸ਼ੰਕਰ ਦਾ ਉਹ ਕਿਤੇ ਬਿਮਾਰ ਸੀ ਸਵੇਰੇ ਨੂੰ ਰਮਨਦੀਪ ਹਸਪੀਟਲ ਦੇ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ ਉਹਦੀ ਡਿਊਰਿੰਗ ਜਿਹੜੀ ਆ ਆਪਣੇ ਇਲਾਜ ਦੀ ਮੌਤ ਹੋ ਗਈ ਆ ਹੁਣ ਘਰ ਵਾਲਿਆਂ ਦਾ ਇਹ ਇਹਨਾਂ ਦਾ ਇਹ ਆ ਵੀ ਕੀ ਇਹਨਾਂ ਨੇ ਡਾਕਟਰ ਸਾਹਿਬ ਦੀ ਨਗੇਲੀ ਨਾਲ ਸਾਡਾ ਬੰਦਾ ਮਰਿਆ ਅਸੀਂ ਉਹਨਾਂ ਦੀ ਡੈੱਡ ਬੋਡੀ ਆਪਣੇ ਲੈ ਕੇ ਕਬਜ਼ੇ ਦੇ ਵਿੱਚ ਉਹਦਾ ਪੋਸਟਮਾਰਟਮ ਕਰਾ ਕੇ ਪਤਾ ਕਰਾਂਗੇ ਵੀ ਜੇ ਡਾਕਟਰ ਦੀ ਨਗੇਲੀ ਹੋਊਗੀ ਆਪਾਂ ਡਾਕਟਰ ਦੇ ਪਰਚਾ ਦੇਵਾਂਗੇ